ਆਓ ਸਾਧ ਸੰਗਤ ਜੀ, ਬਹੁਤ ਬਹੁਤ ਆਪ ਜੀ ਦਾ ਧੰਨਵਾਦ ਹੈ। ਰਾਮਪੁਰੇ ਵਾਲਿਓ, ਬਹੁਤ ਆਪ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਅਵਤਾਰ ਪੁਰਬ ਨੂੰ ਲੈ ਕੇ ਉਹਨਾਂ ਦੇ ਪਿਆਰ ਦੇ ਵਿੱਚ ਸਮਾਗਮ ਰੱਖੇ ਹੋਏ ਨੇ। ਤੋ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਉਣ ਦੀਆਂ ਵਧਾਈਆਂ ਹੋਣ। ਸਾਧ ਸੰਗਤ ਜੀ, ਕਾਫੀ ਸਮਾਂ ਹੋ ਗਿਆ ਹੈ, ਆਓ 10-15 ਮਿੰਟ ਆਪਾਂ ਹੋਰ ਲਾ ਲਈਏ। ਰਾਮਪੁਰੇ ਵਾਲਿਓ, ਬਹੁਤ ਪਿਆਰ ਦਿੱਤਾ ਆਪ ਜੀ ਨੇ, ਜਿੱਥੇ ਆਪ ਜੀ ਦੇ ਸ਼ਹਿਰ ਦਾ ਨਾਮ ਲੈਂਦਿਆਂ ਵੀ ਉਹ ਭਗਵਾਨ ਰਾਮ ਜੀ ਦੀ ਯਾਦ ਆਉਂਦੀ ਹੈ। ਸਾਧ ਸੰਗਤ ਜੀ, ਇੱਕ ਬੇਨਤੀ ਕਰਦੇ ਹਾਂ ਤੁਹਾਡੇ ਅੱਗੇ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਅਵਤਾਰ ਲਿਆ। ਗੁਰੂ ਪਾਤਸ਼ਾਹ ਜੀ ਮਿਹਰ ਕਰਨ ਸਾਡੇ ਉੱਤੇ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਇੱਥੇ ਸਾਧ ਸੰਗਤ ਜੀ ਆਪਾਂ ਸਾਰੇ ਗਾਇਨ ਕਰੀਏ, ਸਾਰੇ ਰਲ ਕੇ ਇੱਕ ਵਾਰੀ ਕਹੀਏ, ਧੁੰਦ ਮਿਟ ਗਈ ਸਾਰੇ ਜਗਤ ਦੀ, ਧੁੰਦ ਮਿਟ ਗਈ ਸਾਰੇ ਜਗਤ ਦੀ, ਧੁੰਦ ਮਿਟ ਗਈ ਸਾਰੇ ਜਗਤ ਦੀ, ਧੁੰਦ ਮਿਟ ਗਈ ਸਾਰੇ ਜਗਤ ਦੀ। ਗੁਰੂ ਨਾਨਕ ਜੀ ਅੱਜ ਆਏ, ਧੁੰਦ ਮਿਟ ਗਈ ਸਾਰੇ ਜਗਤ ਦੀ, ਧੁੰਦ ਮਿਟ ਗਈ ਸਾਰੇ ਜਗਤ ਦੀ। ਧੰਨ ਗੁਰੂ ਨਾਨਕ ਆਏ, ਧੁੰਦ ਮਿਟ ਗਈ ਸਾਰੇ ਜਗਤ ਦੀ, ਧੁੰਦ ਮਿਟ ਗਈ ਸਾਰੇ ਜਗਤ ਦੀ। ਸਾਧ ਸੰਗਤ ਜੀ, ਆਓ ਪਰਮਾਤਮਾ ਸਾਡੇ 'ਤੇ ਕਿਰਪਾ ਕਰੇ। ਸਾਧ ਸੰਗਤ ਜੀ, ਜਿਵੇਂ ਜਿਵੇਂ ਕਿਸੇ ਦਾ ਸਾਧ ਸੰਗਤ ਜੀ ਅਹੁਦਾ ਹੁੰਦਾ, ਆਪਣੇ ਅਹੁਦੇ ਦੇ ਉੱਤੇ ਸਾਧ ਸੰਗਤ ਜੀ ਬੈਠ ਕੇ ਉਹ ਕੰਮ ਕਰ ਸਕਦਾ ਹੈ। ਸਾਧ ਸੰਗਤ ਜੀ, ਸਮੇਂ ਸਮੇਂ ਦੇ ਅਵਤਾਰ ਆਏ, ਭਗਵਾਨ ਰਾਮ ਜੀ ਆਏ। ਉਸ ਸਮੇਂ ਸਾਧ ਸੰਗਤ ਜੀ ਭਗਵਾਨ ਰਾਮ ਜੀ ਜਦੋਂ ਆਏ, ਉਹਨਾਂ ਲੋਕਾਂ ਦਾ ਸਾਧ ਸੰਗਤ ਜੀ ਉਧਾਰ ਹੋਇਆ ਜਿਹੜੇ ਸ੍ਰੀ ਰਾਮ ਜੀ ਦੇ ਨਾਲ ਜੁੜੇ ਹਨ।
ਸਾਧ ਸੰਗਤ ਜੀ, ਪਰ ਜਿਹੜੇ ਉਹ ਰਾਮ ਸੀਗੇ, ਉਹਨਾਂ ਦੇ ਵੀ ਅੱਗੇ ਸਾਧ ਸੰਗਤ ਜੀ ਕੋਈ ਹੋਰ ਰਾਮ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਦੁਨਿਆਵੀ ਤੌਰ 'ਤੇ ਸਾਧ ਸੰਗਤ ਜੀ ਜਿਵੇਂ ਦਸ਼ਰਥ ਦੇ ਸਾਧ ਸੰਗਤ ਜੀ ਪੁੱਤਰ ਸੀ, ਉਹ ਰਾਮ ਕੋਈ ਹੋਰ ਸੀ ਸਾਧ ਸੰਗਤ ਜੀ। ਜਿਹੜੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਰਾਮ ਜੀ ਆਏ ਹੈ, ਉਹ ਰਾਮ ਜੀ ਸਾਧ ਸੰਗਤ ਜੀ ਕੁਛ ਹੋਰ ਸੀ ਸਾਧ ਸੰਗਤ ਜੀ। ਉਹ ਉਸ ਰਾਮ ਦਸ਼ਰਥ ਦੇ ਪੁੱਤਰ ਦੀ ਗੱਲ ਨਹੀਂ ਕੀਤੀ, ਉਹ ਰਾਮ ਦੀ ਗੱਲ ਕੀਤੀ ਹੈ ਜਿਹੜਾ ਕਣ ਕਣ ਦੇ ਵਿੱਚ ਰਮਿਆ ਹੋਇਆ ਹੈ, ਸਮਾਇਆ ਹੋਇਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਣ ਕਣ ਦੇ ਵਿੱਚ ਰਮਿਆ ਹੋਇਆ ਹੈ। ਸਾਧ ਸੰਗਤ ਜੀ, ਕ੍ਰਿਸ਼ਨ ਭਗਵਾਨ ਜੀ ਆਏ ਸਾਧ ਸੰਗਤ ਜੀ, ਉਦੋਂ ਉਹਨਾਂ ਦਾ ਉਧਾਰ ਹੋਇਆ ਜਿਹੜੇ ਕ੍ਰਿਸ਼ਨ ਭਗਵਾਨ ਜੀ ਦੇ ਨਾਲ ਜੁੜੇ ਸੀ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਜਿਵੇਂ ਜਿਵੇਂ ਅਵਤਾਰ ਜੀ ਆਏ ਸਾਧ ਸੰਗਤ ਜੀ, ਅਵਤਾਰ ਆਉਂਦੇ ਰਹੇ, ਜਿਵੇਂ ਜਿਵੇਂ ਸੰਗਤ ਉਹਨਾਂ ਦੇ ਨਾਲ ਜੁੜੀ, ਉਹਨਾਂ ਦਾ ਉਧਾਰ ਹੋਇਆ ਜਿਹੜੇ ਸਾਧ ਸੰਗਤ ਜੀ ਉਹਨਾਂ ਦੇ ਨਾਲ ਜੁੜੇ ਹੋਏ ਸਨ। ਪਰ ਸਾਧ ਸੰਗਤ ਜੀ, ਕਲਯੁੱਗ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਪਹਿਰਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਹੁਣ ਸਾਧ ਸੰਗਤ ਜੀ ਉਹਨਾਂ ਦੇ ਦੁੱਖੜੇ ਦੂਰ ਹੋਣਗੇ, ਉਹਨਾਂ ਦੇ ਬੇੜੇ ਪਾਰ ਹੋਣਗੇ ਸਾਧ ਸੰਗਤ ਜੀ, ਜਿਹੜੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦਾ ਪੱਲਾ ਫੜਨਗੇ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਰਹਿੰਦੇ ਕਿੱਥੇ ਆ ਸਾਧ ਸੰਗਤ ਜੀ? ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਰਾਜਮਾਨ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਹੜੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਿਰਾਜਮਾਨ ਸਾਧ ਸੰਗਤ ਜੀ ਹਾਜ਼ਰ ਨਾਜ਼ਰ ਸਮਝਦੇ ਆ, ਉਹਨਾਂ ਦੇ ਹਿਰਦਿਆਂ ਦੇ ਵਿੱਚ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਾਸਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਨਾਂ ਦੇ ਹਿਰਦਿਆਂ ਦੇ ਵਿੱਚ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਾਸਾ ਹੈ। ਉਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਸਾਧ ਸੰਗਤ ਜੀ ਦਾਸ ਉਦਾਹਰਨ ਦਿੰਦਾ ਹੁੰਦਾ ਹੈ। ਜਦੋਂ ਸਾਧ ਸੰਗਤ ਜੀ ਮੌਜੂਦਾ ਕੋਈ ਮੁੱਖ ਮੰਤਰੀ ਹੋਵੇ ਨਾ ਸਾਧ ਸੰਗਤ ਜੀ, ਮੌਜੂਦਾ ਮੁੱਖ ਮੰਤਰੀ ਹੋਵੇ, ਉਦੋਂ ਉਹਦੀ ਚੱਲਦੀ ਹੁੰਦੀ ਹੈ ਸਾਧ ਸੰਗਤ ਜੀ। ਜਦੋਂ 5 ਸਾਲਾਂ ਬਾਅਦ ਸਾਧ ਸੰਗਤ ਜੀ ਕਿਤੇ ਮੁੱਖ ਮੰਤਰੀ ਸਾਧ ਸੰਗਤ ਜੀ ਬਦਲ ਜਾਵੇ, ਗੁਰੂ ਦੇ ਪਿਆਰਿਓ, ਜਦੋਂ ਮੁੱਖ ਮੰਤਰੀ ਬਦਲ ਜਾਵੇ, ਨਵਾਂ ਆ ਜਾਵੇ, ਫਿਰ ਸਾਧ ਸੰਗਤ ਜੀ ਨਵੇਂ ਦੀ ਚੱਲਦੀ ਆ, ਪੁਰਾਣੇ ਦੀ ਕੋਈ ਵੈਲਿਊ ਨਹੀਂ ਸਾਧ ਸੰਗਤ ਜੀ। ਫਿਰ ਪੁਰਾਣੇ ਦੀ ਜੇ ਚੱਲਦੀ ਵੀ ਹੈ ਤਾਂ ਬਹੁਤ ਘੱਟ ਚੱਲਦੀ ਹੈ। ਮੌਕੇ ਦਾ ਸਾਧ ਸੰਗਤ ਜੀ ਜਿਹੜਾ ਮੁੱਖ ਮੰਤਰੀ ਹੈ, ਮੌਕੇ ਦਾ ਸਰਪੰਚ ਸਾਹਿਬ ਹੈ, ਮੌਕੇ ਦਾ ਸਾਧ ਸੰਗਤ ਜਿਹੜਾ MC ਹੈ, ਉਹਦੀ ਚੱਲਦੀ ਹੈ।
ਅੱਜ ਸਾਧ ਸੰਗਤ ਜੀ ਜਿਹੜੇ ਮੁੱਖ ਮੰਤਰੀ ਮੌਕੇ ਦੇ ਆ ਸਾਧ ਸੰਗਤ ਜੀ, ਸਾਰੇ ਸੰਸਾਰ ਕੁੱਲ ਦੁਨੀਆ ਦੇ ਸਾਧ ਸੰਗਤ ਜੀ ਮੁੱਖ ਮੰਤਰੀ ਹੈ, ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਧ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਜੀ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਥੇ ਸਾਧ ਸੰਗਤ ਜੀ ਕਈ ਹੋਰ ਸ਼ੰਕਾ ਕਰਦੇ ਆ, ਕਹਿੰਦੇ ਜੀ ਅਸੀਂ ਤਾਂ ਰਾਮ ਜੀ ਨੂੰ ਮੰਨਦੇ ਹਾਂ, ਕੋਈ ਕਹਿੰਦਾ ਜੀ ਅਸੀਂ ਕ੍ਰਿਸ਼ਨ ਭਗਵਾਨ ਨੂੰ ਮੰਨਦੇ ਹਾਂ। ਮੰਨੋ ਭਾਈ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ, ਉਹਨਾਂ ਦਾ ਵੀ ਨਾਮ ਭਾਈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਦਰਜ ਕੀਤਾ ਹੈ। ਪਰ ਹੁਣ ਸਾਧ ਸੰਗਤ ਜੀ ਤੁਹਾਨੂੰ ਜੁਗਤੀ ਦੱਸ ਦਈਏ, ਤੁਹਾਡੇ ਰਾਮ ਦੀ ਕਲਾ ਕੋਈ ਘੱਟ ਨਹੀਂ, ਤੁਹਾਡੇ ਕ੍ਰਿਸ਼ਨ ਭਗਵਾਨ ਦੀ ਕਲਾ ਕੋਈ ਘੱਟ ਨਹੀਂ। ਸਾਧ ਸੰਗਤ ਜੀ ਹੁਣ ਕਲਾ ਤਾਂ ਉਹ ਪੂਰੀ ਹੈ, ਪਰ ਜੇ ਤੁਸੀਂ ਆਪਣੇ ਰਾਮ ਜੀ ਨੂੰ ਵੇਖਣਾ ਚਾਹੁੰਦੇ ਆ, ਜੇ ਤੁਸੀਂ ਭਾਈ ਕ੍ਰਿਸ਼ਨ ਭਗਵਾਨ ਜੀ ਨੂੰ ਵੇਖਣਾ ਚਾਹੁੰਦੇ ਆ, ਜੇ ਤੁਸੀਂ ਸਾਧ ਸੰਗਤ ਜੀ ਉਸ ਬੰਸਰੀ ਵਾਲੇ ਨੂੰ ਵੇਖਣਾ ਚਾਹੁੰਦੇ ਆ, ਜੇ ਤੁਸੀਂ ਰਾਧਾ ਨੂੰ ਵੇਖਣਾ ਚਾਹੁੰਦੇ ਆ ਸਾਧ ਸੰਗਤ ਜੀ, ਉਹਨਾਂ ਨੂੰ ਸਾਧ ਸੰਗਤ ਜੀ ਕਿੱਥੇ ਵੇਖੋ? ਉਹਨਾਂ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੇਖੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਂਝੇ ਗੁਰੂ ਆ ਸਾਧ ਸੰਗਤ ਜੀ, ਜਿਨ੍ਹਾਂ ਜਿਨ੍ਹਾਂ ਦੀ ਬਾਣੀ ਸਾਧ ਸੰਗਤ ਜੀ ਭਗਤਾਂ ਦੀ ਬਾਣੀ, ਸਾਡੇ ਰਵਿਦਾਸੀਏ ਵੀਰ ਸਾਧ ਸੰਗਤ ਜੀ। ਅੱਜ ਕੱਲ੍ਹ ਤਾਂ ਸਾਧ ਸੰਗਤ ਜੀ ਅਸੀਂ ਗੁਰਦੁਆਰਾ ਸਾਹਿਬ ਵੀ, ਗੁਰੂ ਘਰ ਵੀ ਅਲੱਗ ਅਲੱਗ ਬਣਾਏ ਹੋਏ ਨੇ ਸਾਧ ਸੰਗਤ ਜੀ, ਪਰ ਨਹੀਂ ਭਾਈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੇ ਉੱਤੇ ਸਾਰਿਆਂ ਦਾ ਹੀ ਅਧਿਕਾਰ ਆ ਸਾਧ ਸੰਗਤ ਜੀ। ਰਾਮ ਜੀ ਨੂੰ ਵੀ ਮੰਨਣ ਵਾਲੇ ਭਾਈ ਸਾਹਿਬ ਜੀ, ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਣਾ ਰਾਮ ਜੀ ਨੂੰ ਵੇਖਣ ਕਿ ਇਹ ਭਾਈ ਸਾਡੇ ਰਾਮ ਜੀ ਹੈ, ਹੁਣ ਇਸ ਅਵਤਾਰ ਵਿੱਚ ਆਏ ਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਮਾਏ ਹੋਏ ਨੇ। ਅਤੇ ਜੇ ਸਾਨੂੰ ਦਰਸ਼ਨ ਦੇਣਗੇ ਭਾਈ, ਤੁਹਾਨੂੰ ਦਰਸ਼ਨ ਦੇਣਗੇ ਕ੍ਰਿਸ਼ਨ ਭਗਵਾਨ, ਤੁਹਾਨੂੰ ਦਰਸ਼ਨ ਦੇਣਗੇ ਰਾਮ ਜੀ, ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਦਰਸ਼ਨ ਹੋ ਜਾਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਆਏ ਅਤੇ ਗੁਰੂ ਦੇ ਪਿਆਰਿਓ ਇਸ ਗੱਲ ਨੂੰ ਜਿਗਰ ਨਾਲ ਸੁਣਨਾ। ਸਾਧ ਸੰਗਤ ਜੀ ਜਦੋਂ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਆਏ, ਕੋਈ ਲੋਕੀ ਸਾਧ ਸੰਗਤ ਜੀ ਜਾਦੂ ਕਰੀ ਜਾਂਦਾ ਸੀਗਾ, ਕੋਈ ਆਪਣੇ ਆਪ ਨੂੰ ਸਾਧ ਸੰਗਤ ਜੀ ਮੇਰੇ ਵਰਗਾ ਸਾਧ ਬਣਿਆ ਫਿਰਦਾ ਸੀਗਾ। ਸਾਧ ਸੰਗਤ ਜੀ ਸਾਧ ਪੂਰਾ ਨਹੀਂ ਅਧੂਰਾ ਸਾਧ ਸੰਗਤ ਜੀ, ਕੋਈ ਸੰਤ ਕਹਾਈ ਜਾਂਦਾ ਸੀਗਾ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਕੋਈ ਕਿਵੇਂ ਗੱਦੀਆਂ ਲਾ ਕੇ ਬੈਠਾ, ਕੋਈ ਕਿਵੇਂ ਲੁੱਟੀ ਜਾਂਦਾ ਸੀ, ਕੋਈ ਕਿਵੇਂ ਲੁੱਟੀ ਜਾਂਦਾ ਸੀਗਾ, ਕੋਈ ਵਹਿਮਾਂ ਭਰਮਾਂ ਦੇ ਵਿੱਚ ਪਖੰਡਾਂ ਵਿੱਚ ਸਾਧ ਸੰਗਤ ਜੀ ਪੁਜਾਰੀ ਦੀ ਪੂਜਾ ਦੇ ਵਿੱਚ ਸਾਧ ਸੰਗਤ ਜੀ ਵੜਿਆ ਪਿਆ ਸੀਗਾ। ਪਰ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਆ ਕੇ ਸਾਧ ਸੰਗਤ ਜੀ ਸਾਨੂੰ ਇੱਕ ਦੇ ਨਾਲ ਜੋੜ ਦਿੱਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਨੂੰ ਇੱਕ ਪਰਮਾਤਮਾ ਦੇ ਨਾਲ ਜੋੜ ਦਿੱਤਾ ਸਾਧ ਸੰਗਤ ਜੀ, ਸੱਚੇ ਦੇ ਨਾਲ ਜੋੜ ਦਿੱਤਾ।
ਅੱਜ ਸਾਧ ਸੰਗਤ ਜੀ ਕੋਈ ਕਹਿੰਦਾ ਜੀ ਮੈਂ ਰਾਮ ਜੀ ਨੂੰ ਮੰਨਦਾ, ਕੋਈ ਕਹਿੰਦਾ ਕ੍ਰਿਸ਼ਨ ਨੂੰ ਮੰਨਦਾ, ਕੋਈ ਕਹਿੰਦਾ ਮੈਂ ਰਾਧਾ ਨੂੰ ਮੰਨਦਾ। ਸਾਧ ਸੰਗਤ ਜੀ ਲੈ ਲਓ ਜਿੰਨੇ ਵੀ ਤੁਸੀਂ ਨਾਮ ਲੈਣੇ ਆ, ਹੋ ਜੋ ਵੱਖਰੇ ਵੱਖਰੇ ਲੈ ਲਓ ਨਾਮ ਸਾਧ ਸੰਗਤ ਜੀ। ਪਰ ਗੁਰੂ ਦੇ ਪਿਆਰਿਓ, ਜਦੋਂ ਦਰਗਾਹ ਦੇ ਵਿੱਚ ਜਾਵਾਂਗੇ ਉੱਥੇ ਸਾਧ ਸੰਗਤ ਜੀ ਅਸੀਂ ਇੱਕੋ ਹੀ ਜਗ੍ਹਾ ਦੇ ਉੱਤੇ ਇਕੱਠੇ ਹੋਣਾ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕੋ ਹੀ ਜਗ੍ਹਾ ਦੇ ਉੱਤੇ ਇਕੱਠੇ ਹੋਣਾ ਸਾਧ ਸੰਗਤ ਜੀ। ਜਿਵੇਂ ਗੁਰੂ ਦੇ ਪਿਆਰਿਓ ਇੱਕ ਸਰੀਰ ਹੁੰਦਾ, ਉਹ ਸਰੀਰ ਨੂੰ ਸਾਧ ਸੰਗਤ ਜੀ ਕੋਈ ਪਾਪਾ ਕਹਿੰਦਾ ਹੈ, ਕੋਈ ਮਾਸੜ ਕਹਿੰਦਾ, ਕੋਈ ਮਾਮਾ ਕਹਿੰਦਾ, ਕੋਈ ਚਾਚਾ ਕਹਿੰਦਾ, ਕੋਈ ਦਾਦੂ ਕਹਿੰਦਾ। ਸਾਧ ਸੰਗਤ ਜੀ ਕੋਈ ਉਹਨੂੰ ਅੰਕਲ ਕਹਿੰਦਾ। ਸਾਧ ਸੰਗਤ ਜੀ ਬੰਦਾ ਇੱਕ ਹੈ, ਨਾਮ ਉਹਦੇ ਅਨੇਕਾਂ। ਇਸੇ ਕਰਕੇ ਸਾਧ ਸੰਗਤ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਉਹ ਅਕਾਲ ਪੁਰਖ ਵਾਹਿਗੁਰੂ ਅੰਤਰਜਾਮੀ ਇੱਕ ਹੈ। ਨਾਮ ਅਸੀਂ ਵੱਖਰੇ ਵੱਖਰੇ ਕਰਕੇ ਲੈਂਦੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਨਾਮ ਵੱਖਰੇ ਵੱਖਰੇ ਕਰਕੇ ਲੈਂਦੇ ਆ ਭਾਈ, ਉਹ ਤਾਂ ਇੱਕੋ ਹੀ ਹੈ, ਇੱਕੋ ਹੀ ਹੈ ਸਾਧ ਸੰਗਤ ਜੀ। ਇੱਕੋ ਕਹੀਐ ਨਾਨਕਾ ਦੂਜਾ ਕਾਹੇ। ਸਾਧ ਸੰਗਤ ਜੀ ਕਹਿੰਦੇ ਕਾਹਤੋਂ ਕਿਆ ਦੂਸਰਾ ਸਾਧ ਸੰਗਤ ਜੀ, ਨਾਮ ਕਿਉਂ ਲੈਂਦੇ ਸਾਧ ਸੰਗਤ ਜੀ? ਸਾਧ ਸੰਗਤ ਜੀ ਦੂਜਾ ਕਾਹੇ ਸਿਮਰਿਆ ਜੰਮੇ ਤੇ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ। ਇੱਕ ਦੀ ਗੱਲ ਕੀਤੀ ਸਾਧ ਸੰਗਤ ਜੀ। ਕਹਿੰਦੇ ਆ ਸਾਧ ਸੰਗਤ ਜੀ ਲੋਕ ਬਹੁਤ ਸਾਰੇ ਕਹਿੰਦੇ ਆ ਦਸਵੇਂ ਪਾਤਸ਼ਾਹ ਜੀ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ, ਗੁਰਤਾ ਗੱਦੀ ਦਿੱਤੀ। ਨਹੀਂ ਭਾਈ, ਦਸਵੇਂ ਪਾਤਸ਼ਾਹ ਜੀ ਨੇ ਤਾਂ ਸਾਨੂੰ ਸਾਧ ਸੰਗਤ ਜੀ ਸਰੀਰਾਂ ਦੇ ਵਿੱਚੋਂ ਕੱਢ ਕੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਪਰ ਗੱਦੀ ਤਾਂ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਗਏ ਸੀਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਗਏ ਸੀਗੇ। ਸਾਧ ਸੰਗਤ ਜੀ ਜੀਤਾ ਰੰਧਾਵਾ ਇਹਨਾਂ ਦੇ ਪਿੰਡ ਦਾ ਚੌਧਰੀ ਸੀ ਸਾਧ ਸੰਗਤ ਜੀ, ਜੀਤਾ ਰੰਧਾਵਾ। ਅਤੇ ਸਾਧ ਸੰਗਤ ਜੀ ਇੱਕ ਦਿਨ ਗੁਰੂ ਪਾਤਸ਼ਾਹ ਜੀ ਆਪਣੀ ਮੌਜ ਵਿੱਚ ਆਏ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜੀਤਿਆ ਮੰਗ ਵੀ ਕੀ ਮੰਗਦਾ, ਮੰਗ ਕੀ ਮੰਗਦਾ? ਜੀਤੇ ਨੇ ਸਾਧ ਸੰਗਤ ਜੀ ਪਿਆਰ ਦੀ ਗੱਲ ਹੁੰਦੀ ਸਾਧ ਸੰਗਤ ਜੀ, ਜੀਤੇ ਨੇ ਪਿਆਰ ਦੇ ਵਿੱਚ ਸਿਰ ਮਾਰ ਦਿੱਤਾ। ਕਹਿੰਦੇ ਨਹੀਂ ਮਹਾਰਾਜ ਜੀ ਕੁਛ ਨਹੀਂ ਚਾਹੀਦਾ। ਗੁਰੂ ਨਾਨਕ ਪਾਤਸ਼ਾਹ ਜੀ ਬੋਲਦੇ ਨੇ, ਦੂਸਰੀ ਵਾਰ ਬਚਨ ਕਰਦੇ ਨੇ, ਜੀਤਿਆ ਅੱਜ ਮੌਕਾ ਬਈ ਮੰਗ ਲਾ, ਮੰਗ ਲਾ ਕੁਛ। ਫੇਰ ਸਿਰ ਮਾਰ ਦਿੱਤਾ। ਕੋਲ ਮਰਦਾਨਾ ਬੈਠਾ ਕਹਿੰਦਾ, ਜੀਤਿਆ ਅੱਜ ਗੁਰੂ ਸਾਹਿਬ ਜੀ ਦਿਆਲ ਹੋਏ ਆ, ਮੰਗ ਲਾ ਕੁਛ। ਦੋ ਬਚਨ ਹੋ ਗਿਆ, ਮੰਗ ਲਾ ਕੁਛ।
ਅਜੀਤਾ ਕਹਿਣ ਲੱਗਾ, ਮਰਦਾਨਿਆ ਤੈਨੂੰ ਨਹੀਂ ਪਤਾ, ਇਹ ਮੈਨੂੰ ਪਤਾ। ਕਿਉਂ? ਕਹਿੰਦੇ ਜਿਹੜੀ ਚੀਜ਼ ਮੈਂ ਮੰਗਣੀ ਹੈ ਇਹਨਾਂ ਨੇ ਦੇਣੀ ਨਹੀਂ ਗੀ, ਮੈਨੂੰ ਪਤਾ ਜਿਹੜੀ ਚੀਜ਼ ਮੈਂ ਮੰਗਣੀ ਹੈ ਇਹਨਾਂ ਨੇ ਦੇਣੀ ਨਹੀਂ ਗੀ। ਮਰਦਾਨਾ ਕਹਿੰਦਾ ਤੂੰ ਮੰਗ ਤਾਂ ਲੈ, ਆਏਂ ਤਾਂ ਨਾ ਕਵੇਂਗਾ ਵੀ ਮੈਂ ਮੰਗੀ ਨਹੀਂ। ਜੇ ਤੂੰ ਇੱਕ ਵਾਰੀ ਮੰਗ ਲਈ ਫੇਰ ਤੂੰ ਕਹਿਣ ਜੋਗਾ ਰਹਿ ਜਾਏਗਾ, ਮਹਾਰਾਜ ਜੀ ਮੈਂ ਤਾਂ ਮੰਗਿਆ ਸੀ, ਤੁਸੀਂ ਦਿੱਤੀ ਨਹੀਂ ਗੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਤੀਸਰਾ ਬਚਨ ਕੀਤਾ, ਕਹਿੰਦੇ ਜੀਤਿਆ ਤੀਸਰਾ ਬਚਨ ਆ ਬਈ, ਮੰਗ ਲਾ ਕੁਛ। ਸਾਧ ਸੰਗਤ ਜੀ, ਮਰਦਾਨੇ ਨੇ ਫਿਰ ਇਸ਼ਾਰਾ ਕੀਤਾ ਤੇ ਜੀਤਾ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ ਜੇ ਆਪਣੀ ਮੌਜ ਵਿੱਚ ਆਏ ਆ, ਜੇ ਖੁਸ਼ ਹੋਏ ਆ ਤੇ ਹਰੇਕ ਜਨਮ ਮੈਨੂੰ, ਹਰੇਕ ਜਨਮ ਸੱਚੇ ਪਾਤਸ਼ਾਹ ਜੀ ਤੁਸੀਂ ਆਏ ਮਿਲੋ ਜਿਵੇਂ ਮੇਰੇ ਹੁਣ ਸਾਹਮਣੇ ਬੈਠੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਵੇਂ ਹੁਣ ਮੇਰੇ ਨਾਲ ਗੱਲਾਂ ਕਰਦੇ ਆ, ਹੁਣ ਮੇਰੇ ਸਾਹਮਣੇ ਬੈਠੇ ਆ, ਆਏ ਮਹਾਰਾਜ ਹਰੇਕ ਜਨਮ ਦੇ ਵਿੱਚ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜੀਤਿਆ ਇਹ ਤਾਂ ਹੋ ਜਾਊਗਾ, ਕੁਛ ਹੋਰ ਮੰਗ। ਕਹਿੰਦੇ ਮਹਾਰਾਜ ਹੋ ਜਾਊਗਾ। ਮੈਂ ਮਹਾਰਾਜ ਜੀ ਇੱਕ ਜਨਮ ਦੀ ਨਹੀਂ ਗੱਲ ਕਰਦਾ, ਦੋ ਜਨਮਾਂ ਦੀ ਨਹੀਂ ਗੱਲ ਕਰਦਾ, ਮੈਂ ਤਾਂ ਹਰੇਕ ਜਨਮ ਦੀ ਗੱਲ ਕਰਦਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਜੀਤਿਆ ਅਸੀਂ ਵੀ ਹਰੇਕ ਜਨਮ ਦੇ ਵਿੱਚ ਤੈਨੂੰ ਦਰਸ਼ਨ ਦੇਵਾਂਗੇ, ਕੁਛ ਹੋਰ ਮੰਗ ਲਾ। ਕਹਿੰਦੇ ਮਹਾਰਾਜ ਜੀ ਹੁਣ ਭਾਵੇਂ ਤੀਸਰਾ ਬਚਨ ਕਰ ਦਿਓ ਚਾਹੇ ਚੌਥਾ ਕਰ ਦਿਓ, ਬਸ ਮੈਨੂੰ ਸਮਝਾ ਦਿਓ ਮਹਾਰਾਜ ਜੀ ਵੀ ਹਰੇਕ ਜਨਮ ਦੇ ਵਿੱਚ ਤੁਸੀਂ ਕਿਵੇਂ ਦਰਸ਼ਨ ਦਿਓਗੇ। ਦੇਖੋ ਸਾਧ ਸੰਗਤ ਜੀ, ਗੁਰਤਾ ਗੱਦੀ ਇੱਥੇ ਦਿੰਦੇ ਆ। ਕਹਿੰਦੇ ਜੀਤਿਆ ਤੇਰੀ ਇਹ ਕਾਮਨਾ ਪੂਰੀ ਕਰਨ ਵਾਸਤੇ, ਤੈਨੂੰ ਹਰੇਕ ਜਨਮ ਦੇਣ ਵਾਸਤੇ ਅਸੀਂ 10 ਅਵਤਾਰ, 10 ਰੂਪ ਅਸੀਂ ਪਾਤਸ਼ਾਹੀਆਂ ਵਿੱਚ ਆਵਾਂਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਹਿੰਦੇ ਮਹਾਰਾਜ ਫਿਰ ਤਾਂ ਉਹੀ ਗੱਲ ਹੋ ਗਈ, ਮੈਂ ਤਾਂ ਹਰੇਕ ਜਨਮ ਦੇ ਵਿੱਚ ਹੀ ਕਹਿਣਾ ਤੇ ਤੁਸੀਂ ਦਸਾਂ ਤੱਕ ਹੀ ਬੰਦ ਹੋ ਗਏ, ਇੱਥੇ ਹੀ ਸਮਾਪਤੀ ਹੋ ਗਈ। ਕਹਿੰਦੇ ਨਹੀਂ ਜੀਤਿਆ, 10 ਜਾਮੇ ਅਸੀਂ ਪਾਤਸ਼ਾਹੀਆਂ ਵਿੱਚ ਆਵਾਂਗੇ ਤੇ ਜੀਤਿਆ ਫਿਰ ਤੈਨੂੰ ਦਰਸ਼ਨ ਦੇਣ ਵਾਸਤੇ 74 ਜਾਮੇ ਅਸੀਂ ਸੰਤ ਰੂਪ ਵਿੱਚ ਆਵਾਂਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। 70 ਔਰ 4 ਸਾਧ ਸੰਗਤ ਜੀ, 74 ਜਾਮੇ ਅਸੀਂ ਸੰਤ ਰੂਪ ਵਿੱਚ ਆਵਾਂਗੇ। ਕਹਿੰਦੇ ਮਹਾਰਾਜ ਜੀ ਇਹ ਤਾਂ ਬਸ ਫਿਰ 74 ਤੇ ਗੱਲ ਖਤਮ ਹੋ ਗਈ ਹੁਣ। ਕਹਿੰਦੇ ਨਹੀਂ ਨਹੀਂ ਜੀਤਿਆ, 74 ਤੇ ਗੱਲ ਖਤਮ ਨਹੀਂ ਹੁੰਦੀ, ਉਦੋਂ ਬਾਅਦ ਦੇ ਵਿੱਚ ਅਸੀਂ ਸ਼ਬਦ ਰੂਪ ਵਿੱਚ ਆਵਾਂਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੰਗਤ ਜੀ ਇੱਕ ਵਾਰੀ ਫੇਰ ਆਖੋ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਤੂੰ ਹੀ ਨਿਰੰਕਾਰ।
ਕਹਿੰਦੇ ਮਹਾਰਾਜ ਜੀ ਗੱਲ ਖਤਮ ਹੋ ਗਈ, ਸ਼ਬਦ ਰੂਪ ਵਿੱਚ ਆਉਂਗੇ ਹੁਣ? ਸ਼ਬਦ ਰੂਪ ਦੇ ਵਿੱਚ ਮਹਾਰਾਜ ਕੀ ਪਤਾ ਲੱਗੂਗਾ? ਸ਼ਬਦ ਰੂਪ ਦੇ ਵਿੱਚ ਤੁਸੀਂ ਸਾਹਮਣੇ ਕਿਵੇਂ ਬੈਠੋਗੇ, ਕਿਵੇਂ ਗੱਲਾਂ ਕਰੋਗੇ? ਅਤੇ ਉੱਥੇ ਗੁਰੂ ਪਾਤਸ਼ਾਹ ਜੀ ਕਹਿੰਦੇ ਸੀਗੇ, ਕਹਿੰਦੇ ਜੀਤਿਆ, ਜਿਹੜੇ 74 ਜਨਮ ਅਸੀਂ ਸੰਤ ਰੂਪ ਦੇ ਵਿੱਚ ਲੈਣੇ ਆ ਨਾ, ਉਹ ਸੰਤ ਦੱਸਣਗੇ ਕਿ ਸ਼ਬਦ ਰੂਪ ਦੇ ਵਿੱਚੋਂ ਗੁਰੂ ਸਾਹਿਬ ਜੀ ਨੂੰ ਕਿਵੇਂ ਪ੍ਰਗਟ ਕਰੀਦਾ ਹੈ। ਸੰਤ ਦੱਸਣਗੇ ਗੁਰੂ ਸਾਹਿਬ ਜੀ ਦੇ ਨਾਲ ਕਿਵੇਂ ਗੱਲਾਂ ਕਰੀਦੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਏ ਸੀ ਸਾਧ ਸੰਗਤ ਜੀ। ਫਿਰ ਜੀਤੇ ਨੇ ਗੁਰੂ ਪਾਤਸ਼ਾਹ ਜੀ ਦੇ ਚਰਨ ਫੜ ਲਏ, ਕਹਿੰਦਾ ਪਾਤਸ਼ਾਹ ਤੁਹਾਡੇ ਵਾਰੇ ਵਾਰੇ ਜਾਵਾਂ। ਇਸ ਕਰਕੇ ਸਾਧ ਸੰਗਤ ਜੀ ਅੱਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਬੈਠੇ ਆ। ਜਦੋਂ ਹੁਕਮਨਾਮਾ ਲੈਂਦੇ ਹਾਂ ਸਾਧ ਸੰਗਤ ਜੀ ਕੇਸੀ ਇਸ਼ਨਾਨ ਕਰਕੇ, ਜਦੋਂ ਸਾਧ ਸੰਗਤ ਜੀ ਅਸੀਂ ਆਪਣੀ ਹੀ ਆਵਾਜ਼ ਨੂੰ ਸੁਣਦੇ ਹਾਂ ਸਾਧ ਸੰਗਤ ਜੀ ਹੁਕਮਨਾਮਾ ਲੈਂਦੇ, ਅਤੇ ਜਿਹੜੀ ਸਾਡੀ ਆਪਣੀ ਆਵਾਜ਼ ਹੁੰਦੀ ਉਹ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਆਵਾਜ਼ ਹੁੰਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹੀ ਗੱਲ ਸਾਧ ਸੰਗਤ ਜੀ ਦਸਵੇਂ ਪਾਤਸ਼ਾਹ ਜੀ ਨੇ ਕਹੀ ਸੀਗੀ, ਭਾਈ ਦਇਆ ਸਿੰਘ ਸਾਡੇ ਨਾਲ ਬਚਨ ਕਰਨੇ ਹੋਣਗੇ ਕੇਸੀ ਇਸ਼ਨਾਨ ਕਰਕੇ ਅਤੇ ਆਬਿਆ ਦੇ ਉੱਤੇ ਬੈਠੇ ਹੁਕਮਨਾਮਾ ਲਵੇ, ਅਤੇ ਜੇ ਹੁਕਮਨਾਮਾ ਜਦੋਂ ਲਊਗਾ, ਜਿਹੜੀ ਉਹਦੀ ਆਪਣੀ ਆਵਾਜ਼ ਹੋਊਗੀ ਗ੍ਰੰਥੀ ਸਿੰਘ ਦੀ ਜਾਂ ਕਿਸੇ ਸਿੱਖ ਦੀ, ਗੁਰਸਿੱਖ ਦੀ ਆਪਣੀ ਆਵਾਜ਼ ਹੋਊਗੀ, ਭਾਈ ਦਇਆ ਸਿੰਘ ਜੀ ਉਹ ਸਾਡੀ ਆਵਾਜ਼ ਹੀ ਸਮਝ ਲੈਣੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਇਸ ਕਰਕੇ ਗੁਰੂ ਦੇ ਪਿਆਰਿਓ, ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਵਹਿਮਾਂ ਤੋਂ ਭਰਮਾਂ ਤੋਂ ਦੂਰ ਕੀਤਾ। ਸਾਧ ਸੰਗਤ ਜੀ ਅੱਜ ਅਸੀਂ ਉਹੀ ਵਹਿਮਾਂ ਭਰਮਾਂ ਦੇ ਵਿੱਚ ਸਾਧ ਸੰਗਤ ਜੀ ਤੁਰੇ ਫਿਰਦੇ ਹਾਂ। ਹੈਂ, ਅੱਜ ਸ਼ਨੀਵਾਰ ਹੈ ਜੀ, ਅੱਜ ਲੋਹਾ ਨਹੀਂ ਖਰੀਦਣਾ ਗਾ ਆਪਾਂ। ਅੱਜ ਮੰਗਲਵਾਰ ਆ ਜੀ, ਅੱਜ ਆਪਾਂ ਕੇਸੀ ਇਸ਼ਨਾਨ ਨਹੀਂ ਕਰਨਾ। ਅੱਜ ਵੀਰਵਾਰ ਆ, ਅੱਜ ਆਪਾਂ ਕੋਈ ਚੀਜ਼ ਨਹੀਂ ਖਰੀਦਣੀ। ਹੈਂ, ਅੱਜ ਬਿੱਲੀ ਨੇ ਰਸਤਾ ਕੱਟ ਦਿੱਤਾ, ਅੱਜ ਕਾਲਾ ਕੁੱਤਾ ਮੂਹਰ ਦੀ ਲੰਘ ਗਿਆ। ਹੈਂ, ਸਾਧ ਸੰਗਤ ਜੀ ਪੰਡਤਾਂ ਨੂੰ, ਸਾਧ ਸੰਗਤ ਜੀ ਪਾਂਡਿਆਂ ਨੂੰ ਹੱਥ ਵਿਖਾਉਂਦੇ ਫਿਰਦੇ ਆਂ, ਸਾਡੇ ਹੱਥ ਦੀਆਂ ਲਕੀਰਾਂ ਵੇਖ। ਹੈਂ, ਸਾਧ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਜੀ ਤੇਰੇ 'ਤੇ ਬੇਅੰਤ ਆ। ਸਾਧ ਸੰਗਤ ਜੀ ਗੁਰੂ ਦੇ ਪਾਤਸ਼ਾਹ ਜੀ ਦੇ ਕੋਲੇ ਜਾ ਕੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਵੇਖਿਆ ਕਰ। ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੇ ਜਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੇਖਿਆ ਕਰ। ਉੱਥੇ ਜਾ ਕੇ ਸਾਧ ਸੰਗਤ ਜੀ ਡੰਡੌਤ ਕਰਿਆ ਕਰ ਲੰਬਾ ਪੈ ਕੇ। ਸਾਧ ਸੰਗਤ ਜੀ ਤੇਰੇ ਪੈਰ ਦੇ ਅੰਗੂਠੇ ਵੀ ਥੱਲੇ ਲੱਗਣੇ ਚਾਹੀਦੇ ਆ। ਸਾਧ ਸੰਗਤ ਜੀ ਤੇਰੇ ਗੋਡੇ ਵੀ ਥੱਲੇ ਲੱਗਣੇ ਚਾਹੀਦੇ ਆ, ਤੇਰਾ ਮੱਥਾ ਵੀ ਥੱਲੇ ਲੱਗਣਾ ਚਾਹੀਦਾ, ਤੇਰਾ ਨੱਕ ਵੀ ਥੱਲੇ ਲੱਗਣਾ ਚਾਹੀਦਾ ਹੈ। ਉੱਥੇ ਸਾਧ ਸੰਗਤ ਜੀ ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ ਬੇਨਤੀ ਕਰਿਆ ਕਰ, ਡੋਲਣ ਤੋਂ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਉੱਥੇ ਸਾਧ ਸੰਗਤ ਜੀ ਫਿਰ ਖੜ੍ਹਾ ਹੋ ਕੇ ਅਰਦਾਸ ਬੇਨਤੀ ਕਰਿਆ ਕਰ। ਕੀ ਕਰਿਆ ਕਰ? ਸਾਰ ਨਾ ਜਾਣਾ ਤੇਰੀ ਜੀ ਮੈਂ ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ ਜੀ ਮੈਂ ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ ਜੀ ਮੈਂ ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ ਜੀ ਮੈਂ ਸਾਰ ਨਾ ਜਾਣਾ ਤੇਰੀ। ਉੱਥੇ ਸਾਧ ਸੰਗਤ ਜੀ ਕਹਿ ਦਿਆ ਕਰੋ, ਸੱਚੇ ਪਾਤਸ਼ਾਹ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਪਰ ਮੋਹਰ ਲਾ ਗਏ ਸੱਚੇ ਪਾਤਸ਼ਾਹ ਜੀ ਸਭ ਤੇ ਵੱਡਾ ਸਤਿਗੁਰੂ ਨਾਨਕ। ਓਏ ਤੁਹਾਡੀਆਂ ਸਮਾਧਾਂ ਬਣਾਈਆਂ ਨਹੀਂ ਵੱਡੀਆਂ, ਤੁਹਾਡੀਆਂ ਮਟੀਆਂ ਨਹੀਂ ਵੱਡੀਆਂ, ਜਿੱਥੇ ਲੱਸੀਆਂ ਪਾਉਂਦੇ ਫਿਰਦੇ ਆ, ਚੌਲ ਖਵਾਉਂਦੇ ਫਿਰਦੇ ਆ। ਸਭ ਤੇ ਵੱਡਾ ਸਤਿਗੁਰੂ ਨਾਨਕ। ਸਾਧ ਸੰਗਤ ਜੀ ਜਿਹੜੇ ਪੁੱਛਾਂ ਦੇਣ ਵਾਲੇ ਆ, ਸਾਧ ਸੰਗਤ ਜੀ ਜਿਹੜੇ ਚਮਟੇ ਖੜਕਾਉਣ ਵਾਲੇ ਆ, ਸਾਧ ਸੰਗਤ ਜੀ ਇਹਨਾਂ ਦੇ ਜਾਲ ਚੋਂ ਕੱਢਿਆ ਸੀਗਾ। ਤੇ ਤੂੰ ਪੜ੍ਹਿਆ ਕਰ ਸਾਧ ਸੰਗਤ ਜੀ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਵੱਡੇ ਨੂੰ ਛੱਡ ਕੇ ਛੋਟਿਆਂ ਨਾਲ ਨਾ ਯਾਰੀ ਲਾ ਤੂੰ ਨਾ ਬਈ, ਵੱਡਿਆਂ ਦੇ ਨਾਲ ਯਾਰੀ ਲਾਏਗਾ ਤੈਨੂੰ ਕੁਛ ਬਣਾ ਦੇਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਛੋਟਿਆਂ ਨਾਲ ਨਾ ਯਾਰੀ ਲਾ, ਛੋਟੇ ਦਾ ਸਾਧ ਸੰਗਤ ਜੀ ਤੈਨੂੰ ਲੁੱਟ ਲੈਣਗੇ। ਜਿਹੜੇ ਤੇਰੇ ਕੋਲੇ ਚਾਰ ਪੈਸੇ ਹੈਗੇ ਆ, ਤੇਰੇ ਕੋਲੇ ਕੋਈ ਗੁਣ ਹੈਗਾ, ਲੁੱਟ ਲੈਣਗੇ। ਜਿਹੜੇ ਵੱਡਿਆਂ ਨਾਲ ਯਾਰੀ ਲਾਏਗਾ ਸਾਧ ਸੰਗਤ ਜੀ ਆਪਣੇ ਵਰਗੇ ਹੀ ਬਣਾ ਦੇਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੂੰ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਅਰਾਧੀ ਜਾਇਆ ਕਰ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਉਹਨਾਂ ਦਾ ਨਾਮ ਅਕਾਲ ਪੁਰਖ ਵਾਹਿਗੁਰੂ ਅੰਤਰਜਾਮੀ ਦਾ ਨਾਮ ਲਈ ਜਾਇਆ ਕਰ ਵਾਹਿਗੁਰੂ, ਕਿਉਂਕਿ ਉਹਨਾਂ ਦਾ ਨਾਮ ਸਾਧ ਸੰਗਤ ਜੀ ਵਾਹਿਗੁਰੂ ਹੈ। ਸਤਿ ਨਾਮ ਸੱਚਾ ਨਾਮ ਹੈ ਤੇ ਨਾਮ ਕੀ ਹੈ ਉਹਨਾਂ ਦਾ? ਵਾਹਿਗੁਰੂ। ਤੂੰ ਵਾਹਿਗੁਰੂ ਵਾਹਿਗੁਰੂ ਕਰੀ ਜਾਇਆ ਕਰੇਂਗਾ ਸਾਧ ਸੰਗਤ ਜੀ, ਤੈਨੂੰ ਆਪਣੇ ਵਰਗਾ ਹੀ ਬਣਾ ਲੈਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਵੇਂ ਆਪਾਂ ਸਾਧ ਸੰਗਤ ਜੀ ਸਹਿਜ ਸੁਭਾਈ ਬੋਲ ਦਿੰਦੇ ਆ ਨਾ ਬਈ ਉਹ ਯਾਰ ਬੰਦਾ ਨਹੀਂ, ਉਹਦਾ ਰੱਬ ਹੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਦੇ ਵਿੱਚ ਤੇ ਰੱਬ ਦੇ ਵਿੱਚ ਕੋਈ ਫਰਕ ਨਹੀਂ ਯਾਰ, ਉਹਦਾ ਇੱਕ ਭਗਤ ਬੰਦਾ ਹੈ, ਰੱਬ ਬੰਦਾ ਹੈ, ਉਹਦਾ ਰੱਬ ਬੰਦਾ ਹੈ। ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਆਪਣਾ ਹੀ ਗੁਣ ਆਪਣਾ ਹੀ ਰੂਪ ਬਣਾ ਲੈਂਦੇ ਨੇ ਸਾਧ ਸੰਗਤ ਜੀ। ਇਸ ਕਰਕੇ ਸਾਧ ਸੰਗਤ ਜੀ ਛੱਡ ਦਿਓ ਆਪਾਂ ਸਮਾਧਾਂ ਨੂੰ ਮੰਨਣਾ ਸਾਧ ਸੰਗਤ ਜੀ। ਕਿਉਂ ਸਾਰੀ ਜ਼ਿੰਦਗੀ ਆਪਾਂ ਗਵਾ ਲਾਂਗੇ, ਮੁੜ ਕੇ ਬੱਚਿਆਂ ਨੂੰ ਸਾਧ ਸੰਗਤ ਜੀ ਉੱਧਰਲੇ ਪਾਸੇ ਲਾ ਤਾ, ਫਿਰ ਬੱਚੇ ਸਮਾਧਾਂ ਪੂਜਣਗੇ ਸਾਧ ਸੰਗਤ ਜੀ, ਬੱਚੇ ਸਾਡੀਆਂ ਮਟੀਆਂ ਨੂੰ ਪੂਜਣਗੇ ਸਾਧ ਸੰਗਤ ਜੀ। ਸਾਧ ਸੰਗਤ ਜੀ ਕਿਉਂ ਅਸੀਂ ਪ੍ਰੇਤਾਂ ਨੂੰ ਪੂਜੀ ਜਾਂਦੇ ਹਾਂ? ਇਹਦਾ ਪ੍ਰੇਤ ਆ ਸਾਧ ਸੰਗਤ ਜੀ, ਪ੍ਰੇਤ ਹੈ।
ਦਾਸ ਤਾਂ ਕਈ ਦੀਵਾਨਾਂ ਵਿੱਚ ਕਹਿੰਦਾ ਹੁੰਦਾ, ਤੂੰ ਇੱਕ ਵਾਰੀ ਸਾਧ ਸੰਗਤ ਜੀ ਮਟੀ ਵਾਲੇ ਦੀ ਰੋਟੀ ਨਾ ਖਵਾਈ ਸਾਧ ਸੰਗਤ ਜੀ, ਤੂੰ ਬਿਮਾਰ ਹੋ ਜਾਏਗਾ। ਸਮਾਧ 'ਤੇ ਲੱਸੀ ਨਾ ਪਾਈ, ਬਿਮਾਰ ਹੋ ਜਾਏਗਾ। ਇਹਦਾ ਮਤਲਬ ਇਹ ਸਮਝ ਲਈਏ ਵਾਕਈ ਸਾਧ ਸੰਗਤ ਜੀ ਪ੍ਰੇਤ ਹੈ। ਗੁਰੂ ਦੇ ਪਿਆਰੋ, ਜਿਹੜੇ ਸ਼ਹੀਦ ਸਿੰਘ ਹੁੰਦੇ ਆ, ਜੇ ਸ਼ਹੀਦ ਸਿੰਘ ਸਮਝਦਾ ਤੇ ਸਾਧ ਸੰਗਤ ਜੀ ਉਹ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਜਾ ਕੇ ਦੇਖੋ ਤੇ ਜਾਂ ਫਿਰ ਸਰਹੰਦ ਦੀਆਂ ਨੀਹਾਂ ਵਿੱਚ ਦੇਖੋ, ਜਿਨ੍ਹਾਂ ਨੂੰ ਤੂੰ ਸ਼ਹੀਦ ਸਿੰਘ ਸਮਝਦਾ, ਅਸਲੀ ਸ਼ਹੀਦ ਸਿੰਘ ਉਹ ਹੈ। ਜਾਂ ਫਿਰ ਸਾਧ ਸੰਗਤ ਜੀ ਖੰਡੇ ਵਾਲੀ ਸੱਚੀ ਸਰਕਾਰ ਸ਼ਹੀਦਾਂ ਸਾਹਿਬ ਵਾਲੇ ਮਾਲਕ ਸਾਧ ਸੰਗਤ ਜੀ, ਜੇ ਤੂੰ ਸੱਚੇ ਸ਼ਹੀਦਾਂ ਨੂੰ ਸਾਧ ਸੰਗਤ ਜੀ ਪਿਆਰ ਕਰਦਾ, ਫਿਰ ਢਾਹ ਦੇ ਆਪਦੀਆਂ ਪੰਜ ਪੰਜ ਜਿਹੜੀਆਂ ਇੱਟਾਂ ਲਾਈ ਬੈਠਾ, ਕੋਠੀਆਂ ਬਣਾਈ ਬੈਠਾ, ਸਮਾਧਾਂ ਬਣਾਈ ਬੈਠਾ ਨਾ। ਜੇ ਤੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦਿਨ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਆਇਆਂ ਦੀ ਖੁਸ਼ੀ ਮਨਾਉਂਦਾ ਤੇ ਛੱਡ ਦੇ ਖਹਿੜਾ, ਫਿਰ ਵਾਅਦਾ ਕਰ, ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਅੱਜ ਦੇ ਦਿਨ ਤੁਸੀਂ ਆਏ ਸੀ ਸੱਚੇ ਪਾਤਸ਼ਾਹ ਜੀ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੇਰੇ ਸਿਰ ਦੇ ਉੱਤੇ ਹੱਥ ਰੱਖੋ ਸੱਚੇ ਪਾਤਸ਼ਾਹ, ਮੈਂ ਕਿਸੇ ਦੇ ਅੱਗੇ ਸਿਰ ਨਾ ਝੁਕਾਵਾਂ ਸੱਚੇ ਪਾਤਸ਼ਾਹ ਜੀ, ਮੈਂ ਕਿਸੇ ਦੇ ਅੱਗੇ ਸਿਰ ਨਾ ਝੁਕਾਵਾਂ, ਪਰ ਗੁਰੂ ਨਾਨਕ ਪਾਤਸ਼ਾਹ ਜੀ ਸਿਰ ਹੱਥ ਰੱਖਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ, ਹੱਥ ਸਿਰ 'ਤੇ ਰੱਖਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ, ਹੱਥ ਸਿਰ 'ਤੇ ਰੱਖਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ, ਹੱਥ ਸਿਰ 'ਤੇ ਰੱਖਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ। ਆਓ ਰਾਮਪੁਰੇ ਵਾਲਿਓ, ਬਹੁਤ ਪਿਆਰੇ ਆ ਤੁਸੀਂ ਸਾਧ ਸੰਗਤ ਜੀ, ਜਿਨ੍ਹਾਂ ਨੇ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਸਾਧ ਸੰਗਤ ਜੀ ਇਹ ਸਮਾਗਮ ਰਚਿਆ। ਜਿਵੇਂ ਜਿਵੇਂ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰੀ ਜਾਂਦੇ ਸਾਧ ਸੰਗਤ ਜੀ, ਉਹ ਸੀਨ ਸਾਡੇ ਸਾਹਮਣੇ ਆਈ ਜਾਂਦਾ, ਉਹ ਸੀਨ ਸਾਧ ਸੰਗਤ ਜੀ ਸਾਡੇ ਸਾਹਮਣੇ ਆਈ ਜਾਂਦਾ। ਜਦੋਂ ਆਪਾਂ ਗੱਲ ਕਰਦੇ ਹਾਂ ਕਿ ਇਹ ਜੀਤਾ ਰੰਧਾਵਾ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਬੈਠੇ ਸਨ, ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਸਨ, ਬੈਠੇ ਵੇਖੇ ਨਹੀਂ, ਪਰ ਸਾਧ ਸੰਗਤ ਜੀ ਸਾਡੇ ਮੂਹਰੇ ਉਹ ਫਿਲਮ ਬਣਦੀ ਹੈ, ਉਹ ਪਿਕਚਰ ਬਣਦੀ ਹੈ, ਸੀਨ ਬਣਦਾ। ਸਾਧ ਸੰਗਤ ਜੀ ਤੁਸੀਂ ਗੁਰੂ ਨਾਨਕ ਸਾਹਿਬ, ਗੁਰੂ ਨਾਨਕ ਸਾਹਿਬ ਜੀ ਸਾਧ ਜੀ ਕਰਦੇ ਰਿਹਾ ਕਰੋ, ਵਾਹਿਗੁਰੂ ਵਾਹਿਗੁਰੂ ਕਰਦੇ ਰਿਹਾ ਕਰੋ। ਇੱਕ ਦਿਨ ਸੱਚਮੁੱਚ ਹੀ ਗੁਰੂ ਨਾਨਕ ਸਾਹਿਬ ਜੀ ਤੁਹਾਡੇ ਸਾਹਮਣੇ ਆ ਜਾਣਗੇ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੇਖਿਆ ਕਰੋ ਪਾਤਸ਼ਾਹੀਆਂ ਨੂੰ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੇਖਿਆ ਕਰੋ ਰਾਮ ਜੀ ਨੂੰ। 10,000 ਵਾਰੀ ਸਾਧ ਸੰਗਤ ਜੀ ਭਗਵਾਨ ਰਾਮ ਜੀ ਦਾ ਨਾਮ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਇਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। 10,000 ਵਾਰੀ ਸਾਧ ਸੰਗਤ ਜੀ।
ਇਸ ਕਰਕੇ ਕ੍ਰਿਸ਼ਨ ਭਗਵਾਨ ਨੂੰ ਵੀ ਯਾਦ ਕੀਤਾ ਗਿਆ ਸਾਧ ਸੰਗਤ ਜੀ। ਜਿੰਨੇ ਵੀ ਅਵਤਾਰ ਆਏ ਆ ਸਾਧ ਸੰਗਤ ਜੀ, ਉਹਨਾਂ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਯਾਦ ਕੀਤਾ ਗਿਆ ਸਾਧ ਸੰਗਤ ਜੀ। ਆਓ ਇੰਨੀਆਂ ਕੁ ਸਾਧ ਸੰਗਤ ਜੀ ਬੇਨਤੀਆਂ ਪ੍ਰਵਾਨ ਕਰਨੀਆਂ। ਜਿਨ੍ਹਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਉਣ ਦੀ ਸਾਧ ਸੰਗਤ ਜੀ ਖੁਸ਼ੀ ਹੈ, ਜਿਹੜੇ ਦਿਲੋਂ ਸਾਧ ਸੰਗਤ ਜੀ ਉਹਨਾਂ ਦਾ ਸਤਿਕਾਰ ਕਰਦੇ ਆ, ਇਹ ਸਾਧ ਸੰਗਤ ਜੀ ਅੱਜ ਦੇ ਦੀਵਾਨ ਦੀ ਜਿਹੜੀ ਹੈ ਰਿਕਾਰਡਿੰਗ ਹੈ, ਇਹਨੂੰ ਸਾਧ ਸੰਗਤ ਜੀ ਆਪਣੀ ਕੋਈ ਵੀ ਰਿਸ਼ਤੇਦਾਰੀ ਹੋਵੇ, ਜਿੱਥੋਂ ਤੱਕ ਵੀ ਹੋਵੇ, ਉੱਥੋਂ ਤੱਕ ਪਹੁੰਚਦੀ ਕਰਨੀ ਹੈ। ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਪਿਆਰ ਹੈ, ਭਾਵੇਂ ਕੋਈ ਸਾਧ ਸੰਗਤ ਜੀ ਸਾਡੇ ਹਿੰਦੂ ਵੀਰ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਪਰ ਉਹ ਸਾਡੇ ਸਾਰੇ ਭਾਈ ਭਾਈ ਹੈ ਸਾਧ ਸੰਗਤ ਜੀ। ਏਕ ਪਿਤਾ ਏਕਸ ਕੇ ਹਮ ਬਾਰਕ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਸਾਰਿਆਂ ਦੇ ਸਾਧ ਸੰਗਤ ਜੀ ਇੱਕੋ ਹੀ ਗੁਰੂ ਆ ਸਾਧ ਸੰਗਤ ਜੀ। ਉੱਥੋਂ ਹੀ ਸਾਨੂੰ ਦਰਸ਼ਨ ਹੋਣਗੇ, ਉੱਥੋਂ ਹੀ ਰਾਮ ਜੀ ਦੇ ਦਰਸ਼ਨ ਹੋਣਗੇ, ਉੱਥੋਂ ਕ੍ਰਿਸ਼ਨ ਭਗਵਾਨ ਦੇ ਦਰਸ਼ਨ ਹੋਣਗੇ, ਉੱਥੋਂ ਰਾਧਾ ਜੀ ਦੇ ਦਰਸ਼ਨ ਹੋਣਗੇ। ਸਾਰਿਆਂ ਦੇ ਦਰਸ਼ਨ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੋਣਗੇ। ਭੁੱਲਾਂ ਚੁੱਕਾਂ ਮਾਫ ਕਰਨੀਆਂ, ਦਾਸ ਨੂੰ ਅਸੀਸ ਦੇਣੀ ਸਾਧ ਸੰਗਤ ਜੀ। ਵੱਧ ਤੋਂ ਵੱਧ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਸਾਧ ਸੰਗਤ ਜੀ ਦੀਵਾਨ ਉਲੀਕੋ ਗੁਰੂ ਦੇ ਪਿਆਰਿਓ, ਵੱਧ ਤੋਂ ਵੱਧ ਸਹਿਯੋਗ ਦੇਵੋ ਗੁਰੂ ਦੇ ਪਿਆਰਿਓ। ਪੂਰੇ ਗੁਰਾਂ ਤੋਂ ਬਿਨਾਂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਇਸ ਦੁਨੀਆ ਦੇ ਵਿੱਚ ਸਾਧ ਸੰਗਤ ਜੀ ਕੋਈ ਨਹੀਂ। ਕਿਸੇ ਨੇ ਤੇਰੀ ਬਾਂਹ ਨਹੀਂ ਫੜਨੀ, ਸਾਰਿਆਂ ਨੇ ਛੱਡ ਜਾਣਾ। ਸਾਧ ਸੰਗਤ ਜੀ ਜਿਹੜੇ ਖੂਨ ਆ ਉਹ ਚਿੱਟੇ ਹੋ ਗਏ ਆ, ਪਾਣੀ ਹੋ ਗਏ ਆ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਮਾਲਕ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ, ਇੱਥੇ ਵੀ ਕੰਮ ਆਉਣਗੇ ਸਾਧ ਸੰਗਤ ਜੀ, ਦਰਗਾਹ ਦੇ ਵਿੱਚ ਵੀ ਸਾਡੀ ਬਾਂਹ ਫੜਨਗੇ। ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ। ਰਾਮਪੁਰੇ ਵਾਲਿਓ, ਧੰਨਵਾਦ ਕਰਦੇ ਹਾਂ ਤੁਹਾਡਾ। ਬੁਲਾਈਏ ਫਤਿਹ ਸਾਧ ਸੰਗਤ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।